ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ ਇੱਕ ਵਾਰ ਫਿਰ ਤੋਂ। ਤੇ ਜਿਹੜੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਰੱਖਿਆ ਹੈਗਾ ਤੇ ਹਰ ਵੀਡੀਓ ਨੂੰ ਲਾਈਕ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ। ਤੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੈਗੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੈਗੇ, ਪਲੀਜ਼ ਉਹ ਸਟੂਡੈਂਟ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਟਾਈਮ ਟੂ ਟਾਈਮ ਜਿਹੜੀ ਹੈ ਮਿਲਦੀ ਰਹੇ। ਅੱਜ ਆਪਾਂ ਜਿਹੜਾ ਕਿੱਸਾਕਾਰ ਕਰਨਾਗਾ, ਕਿੱਸਾ ਕਿੱਸਾ ਕਵੀ ਕਰਾਂਗੇ, ਆਪਾਂ ਪੀਲੂ ਕਰਾਂਗੇ। ਆਪਾਂ ਦਮੋਦਰ ਪਹਿਲਾਂ ਕਰ ਚੁੱਕੇ ਆਂਗੇ। ਬੱਚੇ ਕਹਿੰਦੇ ਵੀ, ਸਟੂਡੈਂਟ ਕਹਿ ਰਹੇ ਹੈਗੇ ਵੀ ਜਿਹੜੇ ਸਾਨੂੰ ਇਹ ਅੱਗੇ ਜਿਹੜੀ ਇਹ ਸਾਰੇ ਕਿੱਸਾਕਾਰ ਨੇ ਜਿਹੜੇ ਇਹ ਕਰਵਾਏ ਜਾਣ, ਤਾਂ ਆਪਾਂ ਉਹਨਾਂ ਦੀ ਡਿਮਾਂਡ ਤੇ ਜਿਹੜੇ ਆ ਇਹ ਅੱਜ ਕਿੱਸਾਕਾਰ ਪੂਰੇ ਕਰਨੇ ਹੈਗੇ। ਤੇ ਬਹੁਤ ਸਾਰੇ ਬੱਚਿਆਂ ਦੇ ਵਿੱਚੋਂ ਕਮੈਂਟ ਆਏ ਸੀਗੇ, ਕਹਿੰਦੇ ਸਾਨੂੰ ਸੱਭਿਆਚਾਰ ਤੇ ਸਾਹਿਤ ਨਾਲ ਰਿਲੇਟਡ ਵੀ ਵੀਡੀਓ ਬਣਾਈ ਜਾਵੇ, ਤਾਂ ਆਪਾਂ ਉਹਨਾਂ ਦੀ ਵੀ ਵੀਡੀਓ, ਉਹਨਾਂ ਨਾਲ ਸਾਹਿਤ ਨਾਲ ਰਿਲੇਟਡ ਤੇ ਸੱਭਿਆਚਾਰ ਨਾਲ ਰਿਲੇਟਡ ਜਿਹੜੀ ਵੀਡੀਓ ਉਹਨਾਂ ਦੀ ਡਿਮਾਂਡ ਤੇ ਬਣਾਵਾਂਗੇ। ਪਰਸੋਂ ਨੂੰ ਜਾਂ ਕੱਲ ਨੂੰ ਉਹ ਤੁਹਾਡੀ ਵੀਡੀਓ ਅਪਲੋਡ ਕਰ ਦਿੱਤੀ ਜਾਊਗੀ। ਤੇ ਸਾਰੇ ਸਟੂਡੈਂਟ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮਤਲਬ ਕਿ ਸ਼ੁਕਰੀਆ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ ਤੇ ਸਬਸਕ੍ਰਾਈਬ ਕਰਦੇ ਆ, ਵੀਡੀਓ ਨੂੰ ਲਾਈਕ ਕਰਦੇ ਹੈਗੇ। ਤੇ ਜਿਹੜੇ ਬੱਚੇ ਪਹਿਲਾਂ ਪਹਿਲਾਂ ਤੋਂ ਦੇਖ ਰਹੇ ਨੇ, ਉਹਨਾਂ ਦਾ ਤਾਂ ਧੰਨਵਾਦ ਹੀ ਆ, ਤੇ ਜਿਹੜੇ ਹੁਣ ਕਰਨਗੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੋਊਗਾ। ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰਿਆ ਕਰਿਓ, ਠੀਕ ਹੈ? ਅੱਗੇ ਆਪਾਂ ਪੜਾਂਗੇ ਅੱਜ ਜਿਹੜਾ ਗਾ ਇਹ ਆਪਾਂ ਪੀਲੂ ਬਾਰੇ ਪੜਾਂਗੇ। ਹਾਂਜੀ, ਪੀਲੂ। ਪੀਲੂ ਕੌਣ ਸੀਗੇ? ਪੀਲੂ ਜਿਹੜੇ ਸੀਗੇ ਸੋਲ੍ਹਵੀਂ ਤੇ ਸਤਾਰ੍ਹਵੀਂ ਸਦੀ ਦਾ ਕਵੀ ਕਿਹਾ ਜਾਂਦਾਗਾ ਪੀਲੂ ਨੂੰ। ਕੁਐਸਚਨ ਆ ਜੇ ਸੋਲ੍ਹਵੀਂ ਤੇ ਪੀਲੂ ਨੂੰ ਕਿਹੜੀ ਸਦੀ ਦਾ ਕਵੀ ਮੰਨਿਆ ਜਾਂਦਾਗਾ? ਸੋਲ੍ਹਵੀਂ ਜਾਂ ਸਤਾਰ੍ਹਵੀਂ ਸਦੀ ਦਾ ਜਿਹੜਾ ਕਵੀ ਹੈਗਾ ਉਹ ਪੀਲੂ ਨੂੰ ਮੰਨਿਆ ਜਾਂਦਾਗਾ। ਤੇ ਉਹਨਾਂ ਦੇ ਜਨਮ ਤੇ ਮਰਨ ਦੀਆਂ ਜਿਹੜੀਆਂ ਤਰੀਕਾਂ ਬਾਰੇ ਕੋਈ ਠੀਕ ਗਵਾਹੀ ਨਹੀਂ ਮਿਲਦੀ ਹੈਗੀ, ਠੀਕ ਆ? ਤੇ ਉਹਨਾਂ ਦੇ ਜਨਮ ਤਰੀਕਾਂ ਬਾਰੇ ਨਹੀਂ ਪਤਾ ਲੱਗਦਾ। ਤੇ ਅਕਬਰ, ਜਹਾਂਗੀਰ, ਸ਼ਾਹ ਹੁਸੈਨ, ਗੁਰੂ ਅਰਜਨ ਦੇਵ ਜੀ ਦੇ ਉਹ ਕੀ ਸੀ? ਸਮਕਾਲੀ ਸੀਗੇ। ਪੀਲੂ ਜਿਹੜੇ ਜਿਨ੍ਹਾਂ ਦੇ ਸਮਕਾਲੀ ਸੀਗੇ, ਅਕਬਰ, ਜਹਾਂਗੀਰ, ਸ਼ਾਹ ਹੁਸੈਨ, ਗੁਰੂ ਅਰਜਨ ਦੇਵ ਜੀ, ਤੇ ਇਹਨਾਂ ਦੇ ਕੀ ਸੀਗੇ? ਉਹ ਸਮਕਾਲੀ ਸੀਗੇ। ਪੀਲੂ ਦਾ ਇੱਕੋ ਇੱਕ ਕਿੱਸਾ ਕਿਹੜਾ ਸੀਗਾ? ਮਿਰਜ਼ਾ ਸਾਹਿਬਾ। ਉਹਨਾਂ ਨੇ, ਪੀਲੂ ਨੇ ਸਭ ਤੋਂ ਪਹਿਲਾਂ ਕਿਹੜਾ ਕਿੱਸਾ ਲਿਖਿਆ? ਮਿਰਜ਼ਾ ਸਾਹਿਬਾ। ਉਹਨਾਂ ਦਾ ਇੱਕੋ ਇੱਕ ਕਿੱਸਾ ਗਾ ਮਿਰਜ਼ਾ ਸਾਹਿਬਾ। ਜਿਹੜਾ ਪੀਲੂ ਦਾ ਮਿਰਜ਼ਾ ਸਾਹਿਬਾ ਕਿੱਸਾ ਗਾ, ਇਹ ਪੰਜਾਬੀ ਦਾ ਪਹਿਲਾ ਦੁਖਾਂਤ ਕਿੱਸਾ ਗਾ ਜਿਹੜਾ ਇਹਨੂੰ ਮੰਨਿਆ ਜਾਂਦਾ ਗਾ। ਕੁਐਸਚਨ ਤੁਹਾਨੂੰ ਆ ਜੇ ਪੀਲੂ ਦਾ ਜਿਹੜਾ ਜਾਂ ਅੱਜ ਪੰਜਾਬੀ ਦਾ ਕਿਹੜਾ ਉਹ ਕਿੱਸਾ ਗਾ ਜਿਹੜਾ ਦੁਖਾਂਤ ਮੰਨਿਆ, ਦੁਖਾਂਤ ਕਿੱਸਾ ਮੰਨਿਆ ਜਾਂਦਾ ਗਾ, ਤਾਂ ਪੀਲੂ ਦਾ ਮਿਰਜ਼ਾ ਸਾਹਿਬਾ ਕਿੱਸਾ ਜਿਹੜਾ ਦੁਖਾਂਤਕ ਮੰਨਿਆ ਜਾਂਦਾ ਗਾ। ਬਾਹਰੇ ਬਹੁਤ ਆਵਾਜ਼ ਆ ਰਹੀ ਸੀਗੀ ਤੇ ਜਿਹਦੇ ਕਰਕੇ ਸ਼ਾਇਦ ਤੁਹਾਨੂੰ ਇਹ ਵੀਡੀਓ ਦੇ ਵਿੱਚ ਵੀ ਆਵਾਜ਼ ਸੁਣਾਈ ਦਵੇ। ਤੇ ਹੁਣ ਆਵਾਜ਼ ਬੰਦ ਹੋਈ ਹੈ ਤੇ ਹੁਣ ਮੇਰੇ ਦਿਮਾਗ ਨੂੰ ਵੀ ਥੋੜੀ ਜਿਹੀ ਰਾਹਤ ਮਿਲੀ ਹੈਗੀ, ਕਿਉਂਕਿ ਬਹੁਤ ਜ਼ਿਆਦਾ ਸ਼ੋਰ ਕਰ ਰਹੀ ਸੀਗੀ ਉਹ।
ਇਹ ਕਿੱਸਾ ਲੋਕ ਕਾਵਿ ਰੂਪ ਸੰਦ ਵਿੱਚ ਜਿਹੜਾ ਗਾ ਉਹ ਲਿਖਿਆ ਗਿਆ ਗਾ। ਸੰਦ ਕਾਵਿ ਰੂਪ ਜਿਹੜਾ ਗਾ ਉਹ ਕਰੁਣਾਤਮਕ ਜਾਂ ਸੋਗੀ ਰਚਨਾਵਾਂ ਲਈ ਉੱਤਮ ਮੰਨਿਆ ਜਾਂਦਾ ਗਾ। ਜਿਹੜਾ ਇਹ ਸੰਦ ਕਾਵਿ ਰੂਪ ਹੈਗਾ, ਕਰੁਣਾ ਜਿਹਦੇ ਵਿੱਚ ਦਿਖਾਈ ਜਾਵੇ ਜਾਂ ਸੋਗੀ ਜਿਹੜੀਆਂ ਮਤਲਬ ਕਿ ਰਚਨਾਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਉਹ ਰਚਨਾਵਾਂ ਨੂੰ ਕਰਨ ਲਈ ਇਹ ਜਿਹੜਾ ਗਾ ਛੰਦ ਹੈਗਾ, ਸੰਦ ਹੈਗਾ ਜਿਹੜਾ, ਇਹ ਉੱਤਮ ਮੰਨਿਆ ਜਾਂਦਾ ਗਾ। ਉਸਦੇ ਕਿੱਸੇ ਦਾ ਜਿਹੜਾ ਅੰਤ ਹੈਗਾ ਦੁਖਾ ਦੁਖਾਂਤਕ ਅੰਤ ਹੈਗਾ, ਠੀਕ ਆ। ਤੇ ਜਿਹੜਾ ਦਮੋਦਰ ਦਾ ਸੀ ਉਹ ਸੁਖਾਂਤਕ ਸੀਗਾ, ਤੇ ਇਹ ਹੈਗਾ ਜਿਹੜਾ ਮਿਰਜ਼ਾ ਸਾਹਿਬਾਂ ਦਾ ਜਿਹੜਾ ਕਿੱਸਾ ਪੀਲੂ ਨੇ ਲਿਖਿਆ ਸੀ, ਇਹ ਦੁਖਾਂਤਕ ਲਿਖਿਆ ਸੀਗਾ। ਲਾਸਟ ਇਹਦਾ ਅੰਤ ਜਿਹੜਾ ਦੁਖਾਂਤਕ ਹੈਗਾ। ਉਸਨੇ ਸਿੱਧੀ ਸਾਦੀ ਕੇਂਦਰੀ ਪੇਂਡੂ ਪੰਜਾਬੀ ਮਾਝੀ ਉਪਬੋਲੀ ਦਾ ਪ੍ਰਯੋਗ ਕੀਤਾ। ਜਿਹੜੀ ਉਹਦੀ ਉਪਬੋਲੀ ਦੇ ਵਿੱਚ ਕੋਈ ਜ਼ਿਆਦਾ ਕੋਈ ਐ ਨਹੀਂ ਸੀਗਾ ਵੀ ਸਾਨੂੰ ਜਿਹੜੇ ਆਮ ਬੰਦੇ ਆ ਉਹਨਾਂ ਨੂੰ ਸਮਝ ਨਹੀਂ ਲੱਗੂਗੀ। ਉਹ ਜਿਹੜੀ ਸੀਗੀ ਉਹਨਾਂ ਦੀ ਜਿਹੜੀ ਬਿਲਕੁਲ ਸਿੱਧੀ ਸਾਦੀ ਪੰਜਾਬੀ ਹੈਗੀ, ਜਿਹੜੀ ਪੇਂਡੂ ਪੰਜਾਬੀ ਹੈਗੀ, ਉਹਦਾ ਕੀ ਹੈ ਪ੍ਰਯੋਗ ਕੀਤਾ ਉਹਨਾਂ ਨੇ। ਕਿੱਸੇ ਦੇ ਵਿੱਚ ਸ਼ਿੰਗਾਰ ਰਸ, ਬੀਰ ਰਸ ਜਾਂ ਤੇ ਕਰੁਣਾ ਰਸ ਦਾ ਜਿਹੜਾ ਸੁਮੇਲ ਹੈਗਾ ਮਿਲਦਾ ਹੈਗਾ। ਸ਼ਿੰਗਾਰ ਰਸ ਦਾ, ਬੀਰ ਰਸ ਦਾ ਤੇ ਕਰੁਣਾ ਰਸ ਦਾ ਕੀ ਹੈਗਾ ਸੁਮੇਲ ਆ ਜਿਹੜਾ ਕਿੱਸੇ ਦੇ ਵਿੱਚ ਮਿਲਦਾ ਮਿਰਜ਼ਾ ਸਾਹਿਬਾਂ ਦੇ ਕਿੱਸਾ ਜਿਹੜਾ ਪੀਲੂ ਨੇ ਲਿਖਿਆ ਸੀਗਾ। ਕਰੁਣਾ ਰਸ ਦੀ ਪ੍ਰਧਾਨਤਾ ਹੈਗੀ ਇਹਦੇ ਵਿੱਚ, ਇਹ ਕਿੱਸੇ ਦੇ ਵਿੱਚ ਕਰੁਣਾ ਰਸ ਦੀ ਪ੍ਰਧਾਨਤਾ। ਇਸ ਕਿੱਸੇ ਦੇ ਇਕਾਹਠ ਬੰਦ ਤੇ ਪੰਜ ਚਰਨ ਨੇ, ਠੀਕ ਹੈ। ਪੀਲੂ ਨੇ ਕਿੱਸੇ ਵਿੱਚ ਅਤਿਕਥਨੀ ਅਲੰਕਾਰ ਦੀ ਜਿਹੜੀ ਵਰਤੋਂ ਕੀਤੀ ਹੈਗੀ ਬਹੁਤ ਜ਼ਿਆਦਾ। ਤੇ ਪੀਲੂ ਜਿਹਦੇ ਪੀਲੂ ਅਨੁਸਾਰ ਦੇਖਿਆ ਜਾਵੇ ਤਾਂ ਜਿਹੜਾ ਮਿਰਜ਼ਾ ਸਾਹਿਬਾਂ ਦਾ ਪਿਆਰ ਸੀ ਉਹ ਮਸੀਤ ਵਿੱਚ ਪੜ੍ਹਦੇ ਹੋਏ ਹੋਇਆ ਸੀਗਾ। ਜਦੋਂ ਉਹ ਮਸੀਤ ਦੇ ਵਿੱਚ ਪੜ੍ਹਦੇ ਸੀਗੇ ਤਾਂ ਉਦੋਂ ਉਹਨਾਂ ਦਾ ਜਿਹੜਾ ਪਿਆਰ ਹੈਗਾ ਪੈ ਗਿਆ ਸੀਗਾ। ਤੇ ਕਿੱਸੇ ਦੇ ਵਿੱਚ ਦੁੱਲਾ ਭੱਟੀ ਦਾ ਜ਼ਿਕਰ ਵੀ ਆਉਂਦਾ ਗਾ। ਜੇ ਕੁਐਸਚਨ ਆ ਜਾਏ ਵੀ ਤੁਹਾਨੂੰ ਵੀ ਕਿਹੜਾ ਕਿੱਸਾ ਗਾ ਜਿਹੜਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਗਾ ਕਿਹਨੇ ਲਿਖਿਆ ਹੈਗਾ ਜਿਹਦੇ ਵਿੱਚ ਦੁੱਲਾ ਭੱਟੀ ਦਾ ਜ਼ਿਕਰ ਆਉਂਦਾ, ਤਾਂ ਪੀਲੂ ਨੇ। ਜਾਂ ਫਿਰ ਕਿਹੜਾ ਕਿੱਸਾ ਜਿਹਦੇ ਵਿੱਚ ਦੁੱਲਾ ਭੱਟੀ ਦਾ ਜ਼ਿਕਰ ਆਉਂਦਾ, ਤਾਂ ਮਿਰਜ਼ਾ ਸਾਹਿਬਾਂ ਕਿੱਸਾ ਗਾ, ਠੀਕ ਹੈ। ਸਰ ਰਿਚਰਡ ਟੈਂਪਲ ਨੇ ਜਿਹੜੇ ਉਹ ਢਾਡੀਆਂ, ਮਰਾਸੀਆਂ, ਡੂਮਾਂ ਤੋਂ ਇਹ ਪ੍ਰੇਮ ਜਿਹੜੀ ਪ੍ਰੇਮਿਕ ਕਥਾ ਜਵਾਨੀ ਸੁਣ ਕੇ ਪਹਿਲੀ ਵਾਰ ਜਿਹੜੀ ਆਪਦੀ ਜਿਹੜੀ ਪੁਸਤਕ ਸੀਗੀ ਦੀ ਲੀਜੈਂਡ ਆਫ ਪੰਜਾਬ ਦੇ ਵਿੱਚ ਉਹਨੂੰ ਕੀ ਕੀਤਾ ਸੀਗਾ, ਅੰਕਿਤ ਕੀਤਾ ਸੀਗਾ। ਲੀਜੈਂਡਸ ਆਫ ਪੰਜਾਬ ਦੇ ਵਿੱਚ ਸਰ ਰਿਚਰਡ ਟੈਂਪਲ ਨੇ ਜਿਹੜਾ ਗਾ ਇਹ ਜਿਹੜੀਆਂ ਸੁਣਿਆ ਸੀਗਾ ਕਿੱਸਾ ਢਾਡੀਆਂ ਤੋਂ, ਮਰਾਸੀਆਂ ਤੋਂ, ਡੂਮਾਂ ਤੋਂ, ਹੈ ਨਾ, ਤੇ ਇਹ ਸੁਣ ਕੇ ਉਹਨਾਂ ਨੇ ਕੀ ਕੀਤਾ ਸੀ, ਆਪਦੀ ਪੁਸਤਕ ਦੇ ਵਿੱਚ ਲਿਖ ਲਿਆ ਸੀਗਾ, ਲਿਖਤਾ ਸੀਗਾ। ਤੇ ਪੰਜਾਬੀ ਜਿਹੜੇ ਵਿਦਵਾਨ ਸੀਗੇ ਬਾਬਾ ਬੁੱਧ ਸਿੰਘ ਜੀ, ਉਹਨਾਂ ਨੇ ਵੀ ਆਪਣੀ ਪੁਸਤਕ ਬਬੀਹਾ ਬੋਲ ਦੇ ਵਿੱਚ ਇਸ ਦਾ ਜਿਹੜਾ ਗੁਰਮੁਖੀ ਦੇ ਵਿੱਚ ਲਿਪੀ ਵਿੱਚ ਇਹਦਾ ਉਤਾਰਾ ਕੀਤਾ ਗਾ। ਉਹਨਾਂ ਨੇ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਗਿਆ ਇਹਨਾਂ ਨੂੰ ਬਾਬਾ ਬੁੱਧ ਸਿੰਘ ਜੀ ਨੇ ਆਪਣੀ ਕਿਹੜੀ ਪੁਸਤਕ ਦੇ ਵਿੱਚ, ਬੰਬੀਹਾ ਬੋਲ ਦੇ ਵਿੱਚ। ਕੁਐਸਚਨ ਆ ਸਕਦਾ ਗਾ, ਬਾਬਾ ਬੁੱਧ ਸਿੰਘ ਨੇ ਆਪਣੀ ਕਿਹੜੀ ਪੁਸਤਕ ਦੇ ਵਿੱਚ ਜਿਹੜਾ ਗਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਗਾ ਜਿਹੜਾ ਉਹ ਉਹਦੇ ਬਾਰੇ ਲਿਖਿਆ ਗਾ ਗੁਰਮੁਖੀ ਦੇ ਵਿੱਚ, ਬਬੀਹਾ ਬੋਲ ਦੇ ਵਿੱਚ।
ਦੇਖੋ, ਹਾਫਿਜ਼ ਬਰਖੁਰਦਾਰ ਲਿਖਦੇ ਹੈਗੇ ਪੀਲੂ ਦੀ ਤਾਰੀਫ ਕਰਦੇ ਹੋਏ, ਯਾਰੋ ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲ ਕਰੇਨ, ਉਹਨੂੰ ਪੰਜਾਂ ਪੀਰਾਂ ਦੀ ਥਾਪਨਾ ਕੰਧੀਂ ਦਸਤ ਧਰੇਨ। ਇਹ ਕਿਹਨੇ ਲਿਖੇ ਨੇ? ਹਾਫਿਜ਼ ਬਰਖੁਰਦਾਰ ਦੀਆਂ ਲਾਈਨਾਂ ਨੇ। ਇਹ ਕਿਹਦੇ ਬਾਰੇ ਲਿਖੀਆਂ ਨੇ? ਪੀਲੂ ਦੀ ਤਾਰੀਫ ਦੇ ਵਿੱਚ ਜਿਹੜੀਆਂ ਨੇ ਉਹ ਲਾਈਨਾਂ ਨੇ ਜਿਹੜੀਆਂ ਇਹ ਲਿਖੀਆਂ ਗਈਆਂ ਨੇ। ਕਿੱਸਾਕਾਰ ਅਹਿਮਦ ਯਾਰ ਪੀਲੂ ਸ਼ਾਇਰ ਦੀ ਤਾਰੀਫ ਕਰਦੇ ਹੋਏ ਵੀ ਲਿਖਦਾ ਗਾ। ਉਹ ਕੀ ਕਹਿੰਦੇ ਹੈਗੇ? ਪੀਲੂ ਨਾਲ ਨਾ ਰੀਸ ਕਿਸੇ ਦੀ, ਉਸ ਵਿੱਚ ਸੋਜ਼ ਅਲਹੀਦੀ, ਮਸਤ ਨਿਗਾਹ ਕੀਤੀ ਉਸ ਪਾਸੇ ਕਿਸੇ ਫਕੀਰ ਵਲੀ ਦੀ। ਇਹ ਜਿਹੜੀਆਂ ਲਾਈਨਾਂ ਨੇ ਇਹ ਕਿਹਦੀਆਂ ਨੇ? ਇਹ ਲਾਈਨਾਂ ਹੈਗੀਆਂ ਨੇ ਅਹਿਮਦ ਯਾਰ ਦੀਆਂ। ਕਿਹਦੇ ਤਾਰੀਫ ਦੇ ਵਿੱਚ ਲਿਖੀਆਂ ਗਈਆਂ ਨੇ? ਪੀਲੂ ਦੀ ਤਾਰੀਫ ਦੇ ਵਿੱਚ ਲਿਖੀਆਂ ਗਈਆਂ ਨੇ। ਪੀਲੂ ਦੇ ਜਿਹੜੇ ਮਿਰਜ਼ਾ ਸਾਹਿਬਾਂ ਦੇ ਕੁਝ ਜਿਹੜੇ ਬੰਦ ਨੇ ਉਹ ਹੈਗੇ ਨੇ ਜਿਵੇਂ ਸਾਹਿਬਾ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤਾਂ ਲੱਗੀਆਂ ਜਾਣੇ ਕੁੱਲ ਜਹਾਨ। ਠੀਕ ਆ, ਇਹਨਾਂ ਨੇ ਆਪਦੇ ਉਹਦੇ 'ਚ ਲਿਖਿਆ ਹੈਗਾ ਵੀ ਜਿਹੜੀ ਉਹਨਾਂ ਦੀ ਜਿਹੜੀ ਇਸ਼ਕ ਜਿਹੜੀ ਉਹਨਾਂ ਦੀ ਕਰਨ ਦੀ ਜਿਹੜੀ ਉਹ ਸੀਗੀ, ਉਹ ਮਸੀਤ ਦੇ ਵਿੱਚ ਪੜ੍ਹਦੇ ਪੜ੍ਹਦੇ ਜਿਹੜੀ ਉਹਨਾਂ ਦੀ ਜਿਹੜੀ ਕਹਾਣੀ ਸੀਗੀ ਉਹ ਸ਼ੁਰੂ ਹੋਈ ਸੀਗੀ। ਇਹ ਸਾਰੀਆਂ ਸਤਰਾਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਸਤਰਾਂ ਨੇ, ਪੀਲੂ ਦੀਆਂ ਲਿਖੀਆਂ ਗਈਆਂ ਨੇ ਮਿਰਜ਼ਾ ਸਾਹਿਬਾਂ ਦੇ ਕਿੱਸੇ ਦੇ ਵਿੱਚ। ਸਾਹਿਬਾ ਗਈ ਤੇਲ ਨੂੰ, ਗਈ ਪੰਸਾਰੀ ਦੀ ਹੱਟ, ਫੜ ਨਾ ਜਾਣੇ ਤੱਕੜੀ, ਹੱਟ ਨਾ ਜਾਣੇ ਵੱਟ, ਹਾੜ ਨਾ ਜਾਣੇ ਜਾਣੇ ਵੱਟ। ਇਹ ਦੇਖੋ ਜਿਹੜੀਆਂ ਲਾਈਨਾਂ ਨੇ, ਇਹ ਲਾਈਨਾਂ ਪੰਜਾਬੀ ਲਿਟਰੇਚਰ ਜਿਹਨੇ ਪੜ੍ਹਿਆ ਹੋਊਗਾ ਉਹ ਟੈਂਥ ਪਲੱਸ ਟੂ ਦੇ ਵਿੱਚ ਵੀ ਇਹ ਲਾਈਨਾਂ ਨੇ ਜਿਹੜੀਆਂ ਉਹਨਾਂ ਨੇ ਦੇਖੀਆਂ ਸੁਣੀਆਂ ਹੋਣਗੀਆਂ ਤੇ ਯਾਦ ਕੀਤੀਆਂ ਹੋਣਗੀਆਂ, ਉਹਦੇ ਵਿੱਚ ਵੀ ਇਹ ਜਿਹੜੇ ਹੈਗੇ ਦਰਜ ਹੈਗੇ। ਚੜ੍ਹਦੇ ਮਿਰਜ਼ੇ ਖਾਨ ਨੂੰ ਵੰਝਲ ਦਿੰਦੀ ਮੱਤ, ਭੱਠ ਰੰਨਾਂ ਦੀ ਦੋਸਤੀ ਖੁਰੀ ਜਿਨ੍ਹਾਂ ਦੀ ਮੱਤ। ਚੜ੍ਹਦੇ ਮਿਰਜ਼ੇ ਖਾਨ ਨੂੰ ਮੱਤ ਦੇਵੇ ਮਾਂ, ਬੁਰੇ ਸਿਆਲਾਂ ਦੇ ਮਾਮਲੇ ਬੁਰੀ ਸਿਆਲਾਂ ਦੀ ਰਾਹ। ਇਹ ਸਾਰੇ ਕਿਹਦੇ ਨੇ? ਪੀਲੂ ਦੇ ਲਿਖੇ ਹੋਏ ਨੇ ਇਹ ਸਾਰੇ। ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗੱਜ ਗੱਜ ਲੰਮੀਆਂ ਮੇਡੀਆਂ ਰੰਗ ਜੋ ਗੋਰਾ ਸੀ। ਇਸ਼ਕ ਲਿਤਾੜੇ ਆਦਮੀ ਬਰਫ਼ ਲਤਾੜੇ ਰੁੱਖ, ਨੀਂਦ ਨਾ ਆਉਂਦੀ ਚੋਰ ਨੂੰ ਆਸ਼ਕ ਨਾ ਲੱਗੇ ਭੁੱਖ। ਇਹ ਬਹੁਤ ਜ਼ਿਆਦਾ ਜਿਹੜੀਆਂ ਇੰਪੋਰਟੈਂਟ ਨੇ, ਪਾ ਕੇ ਤੁਹਾਨੂੰ ਸਤਰਾਂ ਇਹਨਾਂ ਦੇ ਵਿੱਚੋਂ ਪੁੱਛ ਲਿਆ ਜਾਊਗਾ ਵੀ ਇਹ ਸਤਰਾਂ ਨੇ ਜਿਹੜੀਆਂ ਕਿਹਦੀਆਂ ਨੇ, ਜਾਂ ਫਿਰ ਕਿੱਸਾਕਾਰ ਇਹ ਕਿਹੜੇ ਕਿੱਸੇ ਦੇ ਵਿੱਚ ਦਰਜ ਨੇ ਜਾਂ ਕਿਹਦੀਆਂ ਲਿਖੀਆਂ ਹੋਈਆਂ ਨੇ। ਪੀਲੂ ਪੁੱਛੇ ਸ਼ਾਇਰ ਨੂੰ ਕਹਿ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਿਸਾਂ ਮਜਲਸਾਂ ਲੱਗ ਲੱਗ ਗਏ ਦਿ ਸੌਰੀ ਖੰਘ ਛਿੜ ਗਈ। ਬਹਿ ਬਹਿ ਗਈਆਂ ਮਜਲਿਸਾਂ ਲੱਗ ਲੱਗ ਗਏ ਦੀਵਾਨ।
ਮਿਰਜ਼ ਜਿਹੜੇ ਮਿਰਜ਼ੇ ਦੀ ਸੂਰਮਗਤੀ ਦਾ ਬਿਆਨ ਵੀ ਬੜੇ ਬੜੇ ਜ਼ੋਰਦਾਰ ਤੇ ਪੰਜਾਬੀ ਸੁਭਾਅ ਦੇ ਅਨੁਕੂਲ ਆ ਕੀਤਾ ਗਿਆ ਇਹਦੇ ਵਿੱਚ ਮਿਰਜ਼ੇ ਦਾ। ਕੋਈ ਨਾ ਦੀਂਹਦਾ ਸੂਰਮਾ ਜਿਹੜਾ ਤੈਨੂੰ ਹੱਥ ਕਰੇ, ਕਟਕ ਭਿੜਾਂ ਦਿਆ ਟੋਕਰੀ, ਮੈਥੋਂ ਵੱਡੇ ਰਣ ਡਰੇ ਰਾਠ ਡਰੇ, ਮੇਰੇ ਤੋਂ ਵੱਡੇ ਰਾਠ ਡਰੇ ਡਰੇ। ਹਾਂਜੀ, ਪੀਲੂ ਨਾਲ ਅੱਗੇ ਰਿਲੇਟਡ ਜਿਹੜੇ ਆਪਣੇ ਕੁਐਸਚਨ ਨੇ ਉਹ ਹੈ, ਪੀਲੂ ਦਾ ਜਨਮ ਕਿੱਥੇ ਹੋਇਆ? ਪਿੰਡ ਬੈਰੋਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੀਲੂ ਦਾ ਸੀਗਾ ਉਹ ਜਨਮ ਹੋਇਆ ਸੀਗਾ। ਤੇ ਪੀਲੂ ਕਿਸ ਸਦੀ ਦਾ ਕਿੱਸਾਕਾਰ ਮੰਨਿਆ ਜਾਂਦਾ, ਕਵੀ ਮੰਨਿਆ ਜਾਂਦਾ ਹੈਗਾ? ਸੋਲ੍ਹਵੀਂ ਜਾਂ ਸਤਾਰ੍ਹਵੀਂ ਸਦੀ ਦਾ। ਪੀਲੂ ਦੀ ਪ੍ਰਸਿੱਧੀ ਕਿਸ ਰਚਨਾ ਨਾਲ ਹੋਈ ਮੰਨੀ ਜਾਂਦੀ ਹੈ? ਮਿਰਜ਼ਾ ਸਾਹਿਬਾਂ ਨਾਲ ਉਹਦੀ ਪ੍ਰਸਿੱਧੀ ਜਿਹੜੀ ਹੋਈ ਮੰਨੀ ਜਾਂਦੀ ਹੈਗੀ। ਮਿਰਜ਼ਾ ਸਾਹਿਬਾਂ ਦਾ ਕਿੱਸਾ ਲਿਖਣ ਵਾਲਾ ਪਹਿਲਾ ਕਿੱਸਾਕਾਰ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਪੀਲੂ ਨੂੰ ਸਭ ਤੋਂ ਪਹਿਲਾਂ ਜਿਹੜਾ ਕਿੱਸਾਕਾਰ ਲਿਖਣ ਵਾਲਾ, ਮਿਰਜ਼ਾ ਸਾਹਿਬਾਂ ਦਾ ਕਿੱਸਾਕਾਰ ਲਿਖਣ ਵਾਲਾ ਕਿਹਾ ਜਾਂਦਾ ਹੈ। ਪੀਲੂ ਦੇ ਮਿਰਜ਼ਾ ਸਾਹਿਬਾਂ ਕਿੱਸੇ ਦਾ ਗੁਰਮੁਖੀ ਵਿੱਚ ਉਤਾਰਾ ਕਿਸਨੇ ਕੀਤਾ? ਹਾਂਜੀ, ਆਪਾਂ ਪਿੱਛੇ ਪੜ੍ਹਿਆ ਸੀਗਾ ਗੁਰਮੁਖੀ ਦੇ ਵਿੱਚ ਕਿਹਨੇ ਲਿਖਿਆ ਸੀ? ਬਾਬਾ ਬੁੱਧ ਸਿੰਘ ਨੇ। ਕਿਹੜੀ ਪੁਸਤਕ ਦੇ ਵਿੱਚ ਲਿਖਿਆ ਸੀਗਾ? ਬਬੀਹਾ ਬੋਲ ਦੇ ਵਿੱਚ। ਪੀਲੂ ਕਿਸ ਦੌਰ ਦਾ ਜਿਹੜਾ ਕਵੀ ਮੰਨਿਆ ਜਾਂਦਾ? ਪਹਿਲੇ ਦੌਰ ਦਾ ਜਿਹੜਾ ਕਵੀ ਮੰਨਿਆ ਜਾਂਦਾ ਗਾ। ਪੀਲੂ ਕਿਸ ਕਾਲ ਦਾ ਕਵੀ ਹੈਗਾ? ਮੱਧਕਾਲ ਕਾਲ ਦਾ ਕਵੀ ਹੈਗਾ। ਦੌਰ ਪਹਿਲਾ ਸੀ ਤੇ ਕਾਲ ਕਿਹੜਾ ਸੀ? ਮੱਧਕਾਲ ਸੀਗਾ। ਤੇ ਪੀਲੂ ਦੇ ਜਿਹੜੇ ਸਮਕਾਲੀ ਕੌਣ-ਕੌਣ ਸਨ? ਅਕਬਰ, ਜਹਾਂਗੀਰ, ਸ਼ਾਹ ਹੁਸੈਨ, ਗੁਰੂ ਅਰਜਨ ਦੇਵ ਜੀ ਸੀਗੇ ਜਿਹੜੇ ਇਹ ਸਮਕਾਲੀ ਸੀਗੇ ਗੁਰੂ ਪੀਲੂ ਦੇ। ਸਰ ਰਿਚਰਡ ਟੈਂਪਲ ਨੇ ਕਿਸ ਪੁਸਤਕ ਵਿੱਚ ਇਸ ਨੂੰ ਕਿੱਸੇ ਨੂੰ ਇਹ ਕਿੱਸੇ ਨੂੰ ਰੋਮਨ ਲਿਪੀ ਦੇ ਵਿੱਚ ਛਪਵਾਇਆ ਸੀਗਾ? ਲੈਜੈਂਡ ਆਫ ਪੰਜਾਬ ਦੇ ਵਿੱਚ। ਕਿੱਸੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈਗੀ? ਸਾਹਿਬਾ ਦੇ ਜਨਮ ਤੋਂ ਜਿਹੜੀ ਕਿੱਸੇ ਦੀ ਕੀ ਹੈਗੀ ਉਹ ਸ਼ੁਰੂਆਤ ਹੁੰਦੀ ਹੈਗੀ। ਮਿਰਜ਼ ਜਿਹੜਾ ਇਹ ਕਿੱਸਾ ਗਾ ਕਿਸ ਕਾਵਿ ਰੂਪ ਵਿੱਚ ਲਿਖਿਆ ਗਿਆ ਹੈਗਾ? ਸੰਦ ਦੇ ਵਿੱਚ ਲਿਖਿਆ ਗਿਆ ਹੈਗਾ, ਠੀਕ ਹੈ। ਉੱਪਰਲਾ ਆਪਣਾ ਕੁਐਸਚਨ ਰਹਿ ਗਿਆ। ਮਿਰਜ਼ਾ ਸਾਹਿਬਾਂ ਦਾ ਪਿਆਰ ਕਿੱਥੇ ਪਿਆ ਸੀਗਾ? ਮਸੀਤ ਦੇ ਵਿੱਚ ਪਿਆ ਸੀਗਾ। ਕਿੱਸੇ ਵਿੱਚ ਪ੍ਰਧਾਨ ਰਸ ਕਿਹੜਾ ਹੈ? ਕਰੁਣਾ ਰਸ। ਚੌਦਵਾਂ ਕੁਐਸਚਨ ਹੈ, ਪੀਲੂ ਨੇ ਮਿਰਜ਼ਾ ਸਾਹਿਬਾਂ ਕਿੱਸਾ ਕਿੱਸੇ ਵਿੱਚ ਕਿਸ ਅਲੰਕਾਰ ਦੀ ਵਰਤੋਂ ਕੀਤੀ ਹੈ? ਅਤਿਕਥਨੀ ਅਲੰਕਾਰ ਦੀ ਜਿਹੜੀ ਵਰਤੋਂ ਕੀਤੀ ਹੈਗੀ। ਕਿੱਸੇ ਦੀ ਬੋਲੀ ਕਿਹੋ ਜਿਹੀ ਹੈਗੀ? ਕਿੱਸੇ ਦੀ ਜਿਹੜੀ ਬੋਲੀ ਹੈ ਉਹ ਹੈਗੀ ਹੈ ਜੀ ਕੇਂਦਰੀ ਪੰਜਾਬੀ, ਠੇਠ ਪੰਜਾਬੀ, ਮਾਝੀ, ਠੀਕ ਹੈ। ਸੋਲ੍ਹਵਾਂ ਕੁਐਸਚਨ ਆ, ਕਿੱਸੇ ਦੀ ਸ਼ੈਲੀ ਕਿਸ ਤਰ੍ਹਾਂ ਦੀ ਹੈ? ਸੂਤਰਿਕ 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 ਜਿਹੜੀ ਹੈਗੀ ਉਹ ਸ਼ੈਲੀ ਹੈਗੀ।
ਕਹਿਣ ਦਾ ਭਾਵ ਸੰਪੇਖ, ਸੰਖੇਪ। ਕਿੱਸੇ ਦਾ ਅੰਤ ਕਿਸ ਤਰ੍ਹਾਂ ਦਾ ਹੈ? ਦੁਖਾਂਤਕ ਹੈ। ਕਿੱਸੇ ਵਿੱਚ ਦੁਖਾਂਤਕ ਪਰੰਪਰਾ ਦਾ ਆਰੰਭ ਕਿਸ ਨੇ ਕੀਤਾ? ਪੀਲੂ ਨੇ ਕੀਤਾ। ਕਿੱਸੇ ਵਿੱਚ ਇਸਤਰੀ ਨੂੰ ਕਿਸ ਤਰ੍ਹਾਂ ਦਾ ਪੇਸ਼ ਕੀਤਾ ਗਿਆ? ਧੋਖੇਬਾਜ਼, ਦਗੇਬਾਜ਼, ਬੇਮੱਤੀ ਜਿਹੜਾ ਹੈਗਾ ਪੇਸ਼ ਕੀਤਾ ਗਾ। ਵੀਹਵਾਂ ਕੁਐਸਚਨ ਹੈ, ਮਿਰਜ਼ੇ ਦਾ ਪਿੰਡ ਕਿਹੜਾ ਸੀਗਾ? ਦਾਨਾਬਾਦ ਸੀਗਾ ਮਿਰਜ਼ੇ ਦਾ ਪਿੰਡ। ਸਾਡਾ ਇੱਕੀਵਾਂ ਕੁਐਸਚਨ ਹੈ, ਮਿਰਜ਼ੇ ਦੇ ਪਿਤਾ ਦਾ ਕੀ ਨਾਂ ਸੀਗਾ ਤੇ ਉਹ ਕਿਹੜੀ ਜਾਤ ਦਾ ਸੀਗਾ? ਵੰਜਲ ਖਰਲ ਖਰਲ ਰਾਜਪੂਤ ਜਾਤ ਦਾ ਸੀਗਾ, ਠੀਕ ਹੈ। ਸਾਹਿਬਾਂ ਦੇ ਪਿਤਾ ਦਾ ਨਾਮ ਕੀ ਸੀਗਾ? ਖੀਵਾ ਖਾਨ ਸੀਗਾ। ਸਾਹਿਬਾਂ ਦਾ ਜਿਹੜਾ ਜਨਮ ਸੀਗਾ ਕਿਸ ਦਿਨ ਹੋਇਆ ਸੀਗਾ? ਮੰਗਲਵਾਰ ਨੂੰ ਹੋਇਆ ਸੀਗਾ ਜੀ ਸਾਹਿਬਾਂ ਦਾ ਜਨਮ। ਖਾਨ ਖੀਵੇ ਦੇ ਘਰ ਖੀਵੇ ਦੇ ਸਾਹਿਬਾ ਜੰਮੀ ਮੰਗਲਵਾਰ। ਦੇਖੋ, ਇਹ ਪੰਕਤੀ ਵਿੱਚ ਵੀ ਲਿਖਿਆ ਗਿਆ ਹੈਗਾ, ਘਰ ਖੀਵੇ ਦੇ ਸਾਹਿਬਾ ਜੰਮੀ ਮੰਗਲਵਾਰ, ਡੂਮ ਸੋਹਲੇ ਗਾਂਵਦੇ ਖਾਨ ਖੀਵੇ ਦੇ ਬਾਰ। ਸਾਹਿਬਾ ਦਾ ਪਿੰਡ ਕਿਹੜਾ ਸੀਗਾ? ਚੌਵੀਵਾਂ ਕੁਐਸਚਨ ਹੈਗਾ। ਝੰਗ ਪਿੰਡ, ਝੰਗ ਸਿਆਲ ਸੀਗਾ ਸਾਹਿਬਾ ਦਾ ਪਿੰਡ। ਸਾਹਿਬਾ ਦੇ ਮੰਗੇਤਰ ਦਾ ਕੀ ਨਾਮ ਸੀ? ਤਾਹੀਰ ਖਾਂ ਸੀਗਾ। ਛੱਬੀਵਾਂ ਕੁਐਸਚਨ ਆ, ਸਾਹਿਬਾਂ ਦੇ ਵਿਆਹ ਦੀ ਖਬਰ ਮਿਰਜ਼ੇ ਨੂੰ ਕੌਣ ਦਿੰਦਾਗਾ? ਤਾਂ ਕੰਮੂ ਬ੍ਰਾਹਮਣ ਦਿੰਦਾਗਾ। ਸਤਾਈਵਾਂ ਕੁਐਸਚਨ ਹੈਗਾ, ਮਿਰਜ਼ਾ ਮਿਰਜ਼ੇ ਨੂੰ ਕਿੱਲਿਆਂ ਦੇਣ ਵਾਲਾ ਕੌਣ ਸੀ? ਕਿੱਲੀਆਂ ਦੇਣ ਵਾਲਾ ਕੌਣ ਸੀ? ਜਾਮ ਲੁਹਾਰ। ਉਹਨੇ ਕਿੱਲੀਆਂ ਦਿੱਤੀਆਂ ਸੀ ਉਹਨੂੰ ਜਾਮ ਲੁਹਾਰ ਨੇ। ਮਿਰਜ਼ਾ ਮਿਰਜ਼ਾ ਜਿਹੜਾ ਕਿਹੜੇ ਦਰਖਤ ਹੇਠ ਮਾਰਿਆ ਗਿਆ ਸੀ? ਜੰਡ ਹੇਠ। ਬਾਬਾ ਬੁੱਧ ਸਿੰਘ, ਇਕੱਤੀਵਾਂ ਕੁਐਸਚਨ, ਅਠਾਈ ਉਨੱਤੀਵਾਂ ਕੁਐਸਚਨ ਆ, ਬਾਬਾ ਬੁੱਧ ਸਿੰਘ ਨੇ ਪੀਲੂ ਦੇ ਕਿੱਸੇ ਬਾਰੇ ਕੀ ਵਿਚਾਰ ਪੇਸ਼ ਕੀਤਾ? ਉਹ ਕਹਿੰਦੇ ਵੀ ਇੱਕ ਜਟਕੀ ਕਹਾਣੀ ਇੱਕ ਜਟਕੀ ਬੋਲੀ ਵਿੱਚ ਜਿਹੜੀ ਹੈਗੀ ਉਹ ਸੁਣਾਈ ਗਈ ਹੈਗੀ। ਇਹ ਸਾਡੇ ਸੀਗੇ ਜਿਹੜੇ ਪੀਲੂ ਨਾਲ ਰਿਲੇਟਡ ਸੀਗੇ ਕੁਐਸਚਨ, ਉਹਨਾਂ ਬਾਰੇ ਜਾਣਕਾਰੀ। ਅੱਗੇ ਆਪਾਂ ਪੜਾਂਗੇ ਹਾਫਿਜ਼ ਬਰਖੁਰਦਾਰ, ਉਹਨਾਂ ਦਾ ਜਨਮ, ਉਹਨਾਂ ਬਾਰੇ ਜਾਣਕਾਰੀ, ਹਾਫਿਜ਼ ਬਰਖੁਰਦਾਰ ਨਾਲ ਰਿਲੇਟਡ ਜਿਹੜੇ ਆਪਣੇ ਕੁਐਸਚਨ ਆ। ਹਾਫਿਜ਼ ਬਰਖੁਰਦਾਰ ਸੀਗੇ ਜਿਹੜੇ ਉਹ ਸੋਲ੍ਹਵੀਂ ਤੇ ਸਤਾਰ੍ਹਵੀਂ ਸਦੀ ਦੇ ਮੰਨੇ ਜਾਂਦੇ ਹੈਗੇ ਤੇ ਉਹਨਾਂ ਦਾ ਜਿਹੜਾ ਪਿੰਡ ਸੀਗਾ ਉਹ ਮੁਸਲਮਾਨੀ ਜ਼ਿਲ੍ਹਾ ਲਾਹੌਰ ਸੀਗਾ। ਹਾਫਿਜ਼ ਦਾ ਜਿਹੜਾ ਗੋਤ ਸੀਗਾ ਉਹ ਰਾਂਝਾ ਸੀਗਾ। ਹਾਫਿਜ਼ ਬਰਖੁਰਦਾਰ ਸ਼ਾਹਜਹਾਂ ਅਤੇ ਔਰੰਗਜ਼ੇਬ ਦੇ ਸਮਕਾਲੀ ਮੰਨੇ ਜਾਂਦੇ ਹੈਗੇ। ਉਸਨੇ ਪਵਿੱਤਰ ਕੁਰਾਨ ਹਿਫਜ਼ ਕੀਤਾ ਹੋਇਆ ਸੀਗਾ, ਜਿਸ ਕਾਰਨ ਉਸ ਨੂੰ ਹਾਫਿਜ਼ ਕਿਹਾ ਕਹਿੰਦੇ ਸੀਗੇ। ਦੇਖੋ, ਜੇ ਆਪਾਂ ਕਹਿੰਦੇ ਆ ਵੀ ਹਾਫਿਜ਼ ਬਰਖੁਰਦਾਰ, ਹਾਫਿਜ਼ ਕਿਉਂ ਲੱਗਿਆ ਉਹਨਾਂ ਦੇ ਨਾਮ ਮੂਹਰੇ? ਹਾਫਿਜ਼ ਉਹਨਾਂ ਦੇ ਨਾਮ ਮੂਹਰੇ ਇਸ ਕਰਕੇ ਲੱਗਿਆ ਕਿਉਂਕਿ ਜਿਹੜਾ ਕੁਰਾਨ ਸ਼ਰੀਫ ਸੀਗਾ ਉਹਨਾਂ ਨੇ ਹਿਫਜ਼ ਕੀਤਾ ਹੋਇਆ ਸੀ, ਜ਼ੁਬਾਨੀ ਯਾਦ ਕੀਤਾ ਹੋਇਆ ਸੀਗਾ। ਤਾਂ ਉਹਨਾਂ ਦੇ ਜਦੋਂ ਉਹਨਾਂ ਨੂੰ ਉਪਾਧੀ ਮਿਲਦੀ, ਜਿਹੜਾ ਬੰਦਾ ਕੁਰਾਨ ਸ਼ਰੀਫ ਨੂੰ ਜ਼ੁਬਾਨੀ ਯਾਦ ਕਰ ਲਵੇ ਤਾਂ ਉਹਨਾਂ ਨੂੰ ਵੀ ਇੱਕ ਉਪਾਧੀ ਦਿੱਤੀ ਜਾਂਦੀ ਹੈਗੀ ਹਾਫਿਜ਼ ਦੀ। ਤਾਂ ਉਹਨਾਂ ਨੂੰ ਹਾਫਿਜ਼ ਦੀ ਉਪਾਧੀ ਮਿਲੀ ਹੋਈ ਸੀਗੀ, ਤਾਂ ਕਰਕੇ ਉਹਨਾਂ ਦੇ ਨਾਮ ਅੱਗੇ ਹਾਫਿਜ਼ ਬਰਖੁਰਦਾਰ ਲੱਗਿਆ ਹੋਇਆ ਸੀਗਾ।
ਤੇ ਅੱਗੇ ਸ਼ਾਹ ਜਿਹੜੇ ਹਾਫਿਜ਼ ਦੇ ਤਿੰਨ ਕਿੱਸੇ ਲਿਖੇ ਨੇ ਹਾਫਿਜ਼ ਨੇ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਤੇ ਯੂਸਫ ਜ਼ੁਲੇਖਾ। ਉਸ ਦੀ ਪ੍ਰਸਿੱਧੀ ਕਿਹਦੇ ਨਾਲ ਹੋਈ ਹੈਗੀ? ਉਸ ਦੀ ਪ੍ਰਸਿੱਧੀ ਜਿਹੜੀ ਹੋਈ ਹੈਗੀ, ਉਹ ਯੂਸਫ ਜ਼ੁਲੇਖਾ ਦੇ ਕਿੱਸੇ ਕਰਕੇ ਹੋਈ ਹੈਗੀ। ਯੂਸਫ ਜ਼ੁਲੇਖਾ ਲਿਖਣ ਵਾਲਾ ਉਹ ਪਹਿਲਾ ਕਿੱਸਾਕਾਰ ਹੈਗਾ। ਜੇ ਪੁੱਛ ਲਿਆ ਜਾਵੇ ਪਹਿਲਾ ਕਿੱਸ ਯੂਸਫ ਜ਼ੁਲੇਖਾ ਦਾ ਕਿੱਸਾ ਲਿਖਣ ਵਾਲਾ ਪਹਿਲਾ ਕਿੱਸਾਕਾਰ ਕੌਣ ਆ, ਤਾਂ ਉਹ ਹਾਫਿਜ਼ ਬਰਖੁਰਦਾਰ ਹੈਗਾ। ਠੀਕ ਹੈ ਜੀ। ਅੱਗੇ ਸਾਡਾ ਕੁਐਸਚਨ ਹੈਗਾ, ਸੱਸੀ ਪੁੰਨੂ ਦਾ ਕਿੱਸਾ ਵੀ ਸਭ ਤੋਂ ਪਹਿਲਾਂ ਹਾਫਿਜ਼ ਬਰਖੁਰਦਾਰ ਨੇ ਹੀ ਲਿਖਿਆ। ਦੇਖੋ, ਯੂਸਫ ਜ਼ੁਲੇਖਾ ਦਾ ਤਾਂ ਲਿਖਿਆ ਹੀ ਲਿਖਿਆ, ਠੀਕ ਆ, ਜਿਹੜਾ ਸੱਸੀ ਪੁੰਨੂ ਦਾ ਜਿਹੜਾ ਕਿੱਸਾ ਗਾ, ਉਹ ਵੀ ਸਭ ਤੋਂ ਪਹਿਲਾਂ ਹਾਫਿਜ਼ ਬਰਖੁਰਦਾਰ ਨੇ ਹੀ ਜਿਹੜਾ ਗਾ ਉਹ ਲਿਖਿਆ ਗਾ। ਕਿੱਸਿਆਂ ਤੋਂ ਇਲਾਵਾ ਉਸਨੇ ਤਿੰਨ ਸ਼ਰਫੀਆਂ, ਇੱਕ ਬਾਰਾਮਾਹ ਵੀ ਲਿਖਿਆ। ਉਹ ਅਰਬੀ ਫਾਰਸੀ ਦੇ ਮਸਨਵੀ ਦਾ ਬਹੁਤ ਜ਼ਿਆਦਾ ਉਹਦਾ ਪ੍ਰਭਾਵ ਕਬੂਲਦਾ ਗਾ। ਉਹਦੇ ਤੇ ਅਰਬੀ ਫਾਰਸੀ ਮਸਨਵੀ ਦਾ ਜਿਹੜਾ ਸੀਗਾ ਪ੍ਰਭਾਵ ਉਹ ਪਿਆ ਹੋਇਆ ਸੀਗਾ। ਹਾਫਿਜ਼ ਨੇ ਮਿਰਜ਼ਾ ਸਾਹਿਬਾਂ ਦਾ ਕਿੱਸਾ ਪੀਲੂ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਗਾ। ਕਹਿੰਦੇ ਇੰਜ ਜਾਪਦਾ ਗਾ ਜਿਵੇਂ ਕਿ ਜਿਹੜਾ ਮਿਰਜ਼ਾ ਸਾਹਿਬਾਂ ਦਾ ਜਿਹੜਾ ਕਿੱਸਾ ਜਿਹੜਾ ਹਾਫਿਜ਼ ਬਰਖੁਰਦਾਰ ਨੇ ਲਿਖਿਆ, ਉਹ ਪੀਲੂ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਗਾ, ਕਿਉਂਕਿ ਜਿਹੜੀ ਕਹਾਣੀ ਹੈਗੀ ਪੀਲੂ ਦੀ, ਜਿਹੜੀ ਕਹਾਣੀ ਹੈਗੀ ਪੀਲੂ ਦੀ ਕਹਾਣੀ ਨਾਲ ਹੀ ਜਿਹੜੀ ਉਹਦੀ ਕਹਾਣੀ ਹੈ ਮਿਲਦੀ ਜੁਲਦੀ ਕਹਾਣੀ ਹੈਗੀ। ਜਿਹੜਾ ਕਿੱਸੇ ਦਾ ਜਿਹੜਾ ਹਾਫਿਜ਼ ਬਰਖੁਰਦਾਰ ਨੇ ਜਿਹੜਾ ਕਿੱਸੇ ਦਾ ਆਰੰਭ ਕਰਨ ਤੋਂ ਪਹਿਲਾਂ ਉਹ ਇੱਕ ਗੈਰ ਕੁਦਰਤੀ ਘਟਨਾ ਦਾ ਜਿਹੜਾ ਬਿਆਨ ਕਰਦਾ ਗਾ ਕਿ ਜਿਹੜੀ ਸਾਹਿਬਾਂ ਦੀ ਜਿਹੜੀ ਰੂਹ ਆ, ਉਹ ਪੀਲੂ ਦੀ ਕਬਰ ਤੇ ਜਾ ਕੇ ਰੋਂਦੀ ਆ ਤੇ ਆਪਣੀ ਕਥਾ ਨੂੰ ਮੁੜ ਕਿੱਸੇ ਦੇ ਰੂਪ ਵਿੱਚ ਲਿਖਵਾਉਣਾ ਚਾਹੁੰਦੀ ਹੈਗੀ। ਉਹ ਕੀ ਕਹਿੰਦੇ ਹੈਗੇ ਕਿ ਜਿਹੜੇ ਜਿਹੜੀ ਪੀਲੂ ਨੇ ਜਿਹੜਾ ਲਿਖਿਆ ਸੀਗਾ ਨਾ ਮਿਰਜ਼ਾ ਸਾਹਿਬਾਂ, ਵੀ ਕਹਿੰਦੀ ਵੀ ਜਿਹੜੀ ਉਹਦੇ ਵਿੱਚ ਉਹਨੇ ਗੱਲ ਕੀਤੀ ਗਈ ਸੀਗੀ ਸਾਹਿਬਾਂ ਦੀ, ਵੀ ਸਾਹਿਬਾਂ ਪੀਲੂ ਦੀ ਕਬਰ ਤੇ ਜਾ ਕੇ ਰੋਂਦੀ ਹੈਗੀ ਤੇ ਕਹਿੰਦੀ ਹੈ ਵੀ ਮੇਰਾ ਕਿੱਸਾ ਜਿਹੜਾ ਦੁਬਾਰੋਂ ਕੋਈ ਲਿਖੇ, ਲਿਖਵਾਉਣਾ ਚਾਹੁੰਦੀ ਹੈ। ਇਹ ਚੀਜ਼ਾਂ ਸੀ ਜਿਹੜੀਆਂ ਉਹਨੇ ਆਪਦੇ ਕਿੱਸੇ ਦੇ ਵਿੱਚ ਬਿਆਨ ਕੀਤੀਆਂ ਸੀ ਹਾਫਿਜ਼ ਬਰਖੁਰਦਾਰ ਨੇ। ਤੇ ਜਿਹੜੇ ਹਾਫਿਜ਼ ਬਰਖੁਰਦਾਰ, ਜਿਹੜਾ ਪੀਲੂ ਸੀ, ਪੀਲੂ ਨੂੰ ਹਾਫਿਜ਼ ਬਰਖੁਰਦਾਰ ਨੇ ਪਿੰਡ ਮੁਸਲਮਾਨੀ ਜਾਣ ਲਈ ਕਿਹਾ ਸੀਗਾ। ਦੇਖੋ, ਪੀਲੂ ਨੇ ਕਿਹਾ ਸੀਗਾ ਉਹਨੂੰ ਹਾਫਿਜ਼ ਬਰਖੁਰਦਾਰ ਨੂੰ ਮੁਸਲਮਾਨੀ ਪਿੰਡ ਜਾਣ ਲਈ। ਇਉਂ ਹਾਫਿਜ਼ ਜਿਹੜਾ ਆਪਣੇ ਕਿੱਸੇ ਦੀ ਰਚਨਾ ਲਈ ਜਿਹੜਾ ਪੀਲੂ ਤੋਂ ਜਿਹੜਾ ਥਾਪੜਾ ਲੈਂਦਾ ਗਾ, ਵੀ ਕਹਿੰਦਾ ਭਾਵ ਵੀ ਉਹਨੇ ਉਹਨੂੰ ਕਿਹਾ ਸੀਗਾ ਵੀ ਤੂੰ ਉੱਥੇ ਜਾ, ਵੀ ਆਪਾਂ ਕਹਿ ਦਿੰਦੇ ਹਾਂ ਥਾਪੜਾ ਦਿੰਦੇ ਹਾਂ, ਵੀ ਤੂੰ ਆਹ ਜਿਹੜਾ ਕੰਮ ਆ ਉੱਥੇ ਜਾ ਕੇ ਪੂਰਾ ਕਰ।
ਹਨਾ। ਹਾਫਿਜ਼ ਨੇ ਹੀ ਜਿਹੜਾ ਕਿੱਸਾ ਮਿਰਜ਼ਾ ਸਾਹਿਬਾਂ ਦਾ ਸਾਹਿਬਾਂ ਦੀ ਮੌਤ ਨੂੰ ਵੀ ਉਹਦੇ 'ਚ ਦਿਖਾਇਆ ਗਾ ਤੇ ਜਿਸ ਨੂੰ ਕਿੱਸਾਕਾਰ ਪੀਲੂ ਨੇ ਨਹੀਂ ਦਿਖਾਇਆ ਸੀਗਾ, ਠੀਕ ਹੈ। ਜਿਹੜਾ ਪੀਲੂ ਕਿੱਸਾਕਾਰ ਸੀ, ਉਹਨੇ ਉਹਦੀ ਮੌਤ ਨੂੰ ਨਹੀਂ ਦਿਖਾਇਆ ਸੀ, ਉਹਨੇ ਸੁਖਾਂਤ ਕੀਤਾ ਸੀ, ਪਰ ਉਹ, ਸੌਰੀ, ਦੁਖਾਂਤ ਤਾਂ ਕੀਤਾ ਹੀ ਸੀਗਾ ਤੇ ਉਹ ਪਰ ਮੌਤ ਨੂੰ ਨਹੀਂ ਨਹੀਂ ਦਰਸਾਇਆ ਸੀਗਾ, ਪਰ ਇਹਨੇ ਉਹਦੀ ਮੌਤ ਨੂੰ ਦਰਸਾਇਆ ਗਾ। ਹਾਫਿਜ਼ ਨੇ ਪੀਲੂ ਵਾਂਗ ਮਿਰਜ਼ਾ ਸਾਹਿਬ ਦਾ ਜਿਹੜਾ ਕਿੱਸਾ ਸੀ, ਉਹ ਸੰਦ ਦੇ ਵਿੱਚ ਹੀ ਲਿਖਿਆ ਸੀਗਾ ਤੇ ਇਸ ਕਿੱਸੇ ਦੀ ਜਿਹੜੀ ਬੋਲੀ ਸੀ, ਉਹ ਕੇਂਦਰੀ ਪੰਜਾਬੀ ਹੀ ਸੀਗੀ। ਹਾਫਿਜ਼ ਦੀ ਜਿਹੜੀ ਰਚਨਾ ਪੀਲੂ ਦੇ ਕਿੱਸੇ ਨਾਲ ਜਿਹੜੀ ਮਿਲਦੀ ਜੁਲਦੀ ਹੈਗੀ, ਜਿਵੇਂ ਚੜ੍ਹ ਚੜ੍ਹਦੇ ਮਿਰਜ਼ੇ ਖਾਨ ਨੂੰ ਵੰਜਲ ਦਿੰਦੇ ਮੱਤ, ਇਹ ਪੀਲੂ ਦੀ ਹੈਗੀ। ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਵੰਜਲ ਦੇਵੇ ਮੱਤ, ਇਹ ਹਾਫਿਜ਼ ਦੀ ਹੈਗੀ। ਦੇਖੋ, ਇਹਦੇ 'ਚ ਸਿਰਫ ਕੀ ਫਰਕ ਪਾਇਆ ਗਾ ਉਹਨਾਂ ਨੇ ਉਹਨਾਂ ਨੇ ਦੇਖੋ, ਚੜ੍ਹਦੇ ਮਿਰਜ਼ੇ ਖਾਨ ਨੂੰ ਵੰਜਲ ਦਿੰਦੇ ਮੱਤ, ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਵੰਜਲ ਦੇਵੇ ਮੱਤ, ਹਨਾ, ਥੋੜ੍ਹਾ ਜਿਹਾ ਹੀ ਫਰਕ ਪਾਇਆ ਜੱਟ ਜਿਹਦੇ ਵਿੱਚ ਤੇ ਦੇਵੇ ਮੱਤ। ਇਹ ਸਿਰਫ ਦੋ ਕੀ ਸ਼ਬਦਾਂ ਦਾ ਜਿਹੜਾ ਹੈਗਾ ਉਹ ਅਲੱਗ ਤੋਂ ਪਾਇਆ ਗਾ। ਕਈ ਵਾਰ ਆ ਜਾਵੇ, ਜੇ ਇੱਕ ਲਾਈਨ ਲਿਖ ਕੇ ਆ ਜਾਵੇ, ਚੜ੍ਹਦੇ ਮਿਰਜ਼ੇ ਖਾਨ ਨੂੰ ਵੰਜਲ ਦੇਵੇ ਦਿੰਦਾ ਮੱਤ, ਵੰਜਲ ਦਿੰਦਾ ਮੱਤ, ਤਾਂ ਇਹ ਪੀਲੂ ਦੀ ਹੈਗੀ। ਪੁੱਛਿਆ ਜਾਵੇ ਕਿਹਦੀ ਹੈਗੀ ਇਹ ਸਤਰ, ਤਾਂ ਪੀਲੂ ਦੀ ਆ। ਜੇ ਆ ਜੇ ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਵੰਜਲ ਦੇਵੇ ਮੱਤ, ਤਾਂ ਇਹ ਹਾਫਿਜ਼ ਬਰਖੁਰਦਾਰ ਦੀ ਆ। ਆਪਾਂ ਇਹਨੂੰ ਚੀਜ਼ ਨੂੰ ਧਿਆਨ ਨਾਲ ਨਹੀਂ ਪੜ੍ਹਦੇ ਹੈਗੇ ਜਾਂ ਦੇਖਦੇ। ਜੇ ਆਪਾਂ ਮੂਹਰੇ ਸਿਰਫ ਦੇਖਦੇ ਹਾਂ ਚੜ੍ਹਦੇ ਮਿਰਜ਼ੇ ਖਾਨ ਨੂੰ ਵੰਜਲ, ਵੀ ਇਹ ਸਿਰਫ ਪੀਲੂ ਦੀ ਹੈ, ਇੱਕ ਇੱਕ ਪੱਖ ਦੇਖ ਲੈਂਦੇ ਹੈਗੇ, ਤਾਂ ਇਹਨੂੰ ਧਿਆਨ ਨਾਲ, ਇਹਨੂੰ ਵੀ ਧਿਆਨ ਨਾਲ ਪੜ੍ਹਨਾ, ਜੱਟ ਦੇਵੇ, ਠੀਕ ਹੈ, ਜਿਹਦੇ ਵਿੱਚ ਇਹ ਦੋ ਆ ਗਏ ਸ਼ਬਦ, ਤਾਂ ਉਹ ਕਿਹਦੀ ਹੈਗੀ? ਹਾਫਿਜ਼ ਬਰਖੁਰਦਾਰ ਦੀ ਹੈਗੀ। ਹਾਫਿਜ਼ ਬਰਖੁਰਦਾਰ ਦੀ ਜਿਹੜੀ ਪ੍ਰਸਿੱਧ ਰਚਨਾ ਜਿਹੜੀ ਮੰਨੀ ਜਾਂਦੀ ਹੈਗੀ, ਉਹ ਯੂਸਫ ਜ਼ੁਲੇਖਾ ਦੀ ਜਿਹੜੀ ਹੈਗੀ ਮੰਨੀ ਜਾਂਦੀ ਹੈਗੀ। ਇਹ ਇੱਕ ਵਿਦੇਸ਼ੀ ਕਹਾਣੀ ਹੈਗੀ, ਠੀਕ ਹੈ, ਯੂਸਫ ਜ਼ੁਲੇਖਾ ਦੀ। ਹਾਫਿਜ਼ ਦੇ ਕਹਿਣ ਅਨੁਸਾਰ ਉਸਨੇ ਇਹ ਜਿਹੜਾ ਕਿੱਸਾ ਸੀਗਾ ਨਵਾਬ ਜਾਫਰ ਖਾਨ ਦੇ ਕਹਿਣ ਤੇ ਲਿਖਿਆ ਸੀਗਾ ਤੇ ਉਸ ਤੋਂ ਇਨਾਮ ਵੀ ਪ੍ਰਾਪਤ ਕੀਤਾ ਸੀਗਾ ਉਹਨੇ, ਠੀਕ ਆ। ਯੂਸਫ ਜ਼ੁਲੇਖਾ ਦਾ ਜਿਹੜਾ ਕਿੱਸੇ ਦਾ ਜਿਹੜਾ ਜ਼ਿਕਰ ਹੈਗਾ, ਉਹ ਕੁਰਾਨ ਸ਼ਰੀਫ ਵਿੱਚ ਸੂਰਤ ਯੂਸਫ ਨਾਂ ਹੇਠ ਅੰਕਿਤ ਕੀਤਾ ਗਿਆ ਹੈਗਾ। ਜੇ ਕਹਿ ਦੇਵੇ ਵੀ ਧਰਮ ਨਾਲ ਰਿਲੇਟਡ ਕਿਹੜਾ, ਮਤਲਬ ਕਿ ਕਿਹੜੀ ਕਿਤਾਬ ਆ ਜਿਹਦੇ ਵਿੱਚ ਯੂਸਫ ਜ਼ੁਲੇਖਾ ਦਾ ਜ਼ਿਕਰ ਕੀਤਾ ਗਿਆ, ਤਾਂ ਕੁਰਾਨ ਸ਼ਰੀਫ ਆ ਗਈ। ਜੇ ਪੁੱਛ ਲਈ ਜਾਵੇ ਸੂਰਤ, ਜੇ ਤੁਹਾਨੂੰ ਜ਼ਿਆਦਾ ਉਲਝਾਉਣ ਲਈ ਪੁੱਛ ਲਿਆ ਜਾਵੇ, ਤਾਂ ਸੂਰਤ ਵੀ ਕਿਹੜੀ ਆ ਉਹ? ਯੂਸਫ, ਠੀਕ ਹੈ। ਅੱਗੇ ਆਪਾਂ ਪੜਾਂਗੇ ਹਾਫਿਜ਼ ਬਰਖੁਰਦਾਰ ਨਾਲ ਰਿਲੇਟਡ ਜਿਹੜੇ ਕਿੱਸੇ ਬਾਰੇ ਸਵਾਲ ਨੇ ਕੁਛ। ਹਾਫਿਜ਼ ਬਰਖੁਰਦਾਰ ਦਾ ਜਿਹੜਾ ਜਨਮ ਆ, ਕਦੋਂ ਤੇ ਕਿੱਥੇ ਹੋਇਆ ਸੀਗਾ? ਇਹ ਦਸ ਹਜ਼ਾਰ ਤੀਹ ਹਿਜਰੀ ਅਨੁਮਾਨ ਸਾਲ ਸੋਲਾਂ ਸੌ ਅਠਵੰਜਾ, ਪਿੰਡ ਮੁਸਲਮਾਨੀ ਸਰਗੋਧਾ, ਪਾਕਿਸਤਾਨ ਦੇ ਵਿੱਚ ਹੈਗਾ ਜਿਹੜਾ ਇਹ ਅੱਜ ਕੱਲ੍ਹ।
ਹਾਫਿਜ਼ ਬਰਖੁਰਦਾਰ ਦਾ ਜਿਹੜਾ ਅਸਲ ਨਾਂ ਕੀ ਸੀਗਾ? ਬਰਖੁਰਦਾਰ ਸੀਗਾ। ਹਾਫਿਜ਼ ਤੁਹਾਨੂੰ ਦੱਸਿਆ ਸੀ ਵੀ ਕਿਉਂ ਲੱਗਿਆ ਸੀਗਾ। ਹਾਫਿਜ਼ ਬਰਖੁਰਦਾਰ ਕਿਸ ਸਦੀ ਦਾ ਕਿੱਸਾਕਾਰ ਆ? ਸੋਲ੍ਹਵੀਂ ਸਤਾਰ੍ਹਵੀਂ ਦਾ। ਹਾਫਿਜ਼ ਬਰਖੁਰਦਾਰ ਕਿਸ ਜਾਤ ਨਾਲ ਸੰਬੰਧ ਰੱਖਦੇ ਸੀਗੇ? ਜੱਟ ਕੌਮ, ਗੋਤ ਗੋਤ ਸੀਗਾ ਰਾਂਝਾ। ਹਾਫਿਜ਼ ਬਰਖੁਰਦਾਰ ਦੀ ਕਬਰ ਕਿੱਥੇ ਹੈਗੀ? ਚਿੱਟੀ ਸੇਖਾਂ ਦੇ ਵਿੱਚ ਜਿਹੜੀ ਹੈਗੀ ਉਹਨਾਂ ਦੀ ਕਬਰ ਹੈਗੀ। ਹਾਫਿਜ਼ ਬਰਖੁਰਦਾਰ ਕਿਸ ਦਾ ਸਮਕਾਲੀ ਸੀ? ਔਰੰਗਜ਼ੇਬ ਦਾ। ਹਾਫਿਜ਼ ਬਰਖੁਰਦਾਰ ਕਿਸ ਦੌਰ ਦਾ ਕਵੀ ਸੀਗਾ? ਪਹਿਲੇ ਦੌਰ ਦਾ। ਹਾਫਿਜ਼ ਦਾ ਜਿਹੜਾ ਪਹਿਲਾ ਕਿੱਸਾ ਸੀਗਾ ਕਿਹੜਾ ਸੀਗਾ? ਮਿਰਜ਼ਾ ਸਾਹਿਬਾ। ਹਾਫਿਜ਼ ਕਿਸ ਵਿਚਾਰਧਾਰਾ ਦਾ ਕਵੀ ਸੀ? ਸੂਫੀ ਦਾ। ਹਾਫਿਜ਼ ਬਰਖੁਰਦਾਰ ਨੇ ਕਿਹੜੀ ਰਚਨਾਵਾਂ ਜਿਹੜੀਆਂ ਲਿਖੀਆਂ ਸੀਗੀਆਂ? ਦੇਖੋ, ਕਿਹੜੀਆਂ ਰਚਨਾਵਾਂ ਲਿਖੀਆਂ ਸੀ ਹਾਫਿਜ਼ ਬਰਖੁਰਦਾਰ ਨੇ? ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਸੱਸੀ ਪੁੰਨੂ, ਯੂਸਫ ਜ਼ੁਲੇਖਾ, ਇੱਕ ਬਾਰਾਮਾਹ ਤੇ ਤਿੰਨ ਅਸ਼ਰਫੀਆਂ ਲਿਖੀਆਂ ਸੀਗੀਆਂ। ਬਾਰ੍ਹਵਾਂ ਕੁਐਸਚਨ ਬਣਦਾ ਸਾਡਾ, ਯੂਸਫ ਜ਼ੁਲੇਖਾ ਕਿੱਸਾ ਕਿਸ ਛੰਦ ਦੇ ਵਿੱਚ ਲਿਖਿਆ? ਦਵਈਆ ਦੇ ਵਿੱਚ। ਮਿਰਜ਼ਾ ਸਾਹਿਬਾ ਦਾ ਜਿਹੜਾ ਕਿੱਸਾ ਲਿਖਿਆ ਹੈਗਾ, ਉਹ ਸੰਦ ਦੇ ਵਿੱਚ ਲਿਖਿਆ ਹੈਗਾ। ਸੱਸੀ ਪੁੰਨੂ ਕਿਸ ਛੰਦ ਵਿੱਚ ਲਿਖਿਆ ਹੈਗਾ? ਦਵਈਆ ਦੇ ਵਿੱਚ। ਹਾਫਿਜ਼ ਬਰਖੁਰਦਾਰ ਦੀ ਜਿਹੜੀ ਸੱਸੀ ਦੇ ਕਿੰਨੇ ਬੰਦ ਨੇ? ਇਕਵੰਜਾ ਬੰਦ ਨੇ। ਯੂਸਫ ਜ਼ੁਲੇਖਾ ਦਾ ਕਿੱਸਾ ਪੰਜਾਬੀ ਵਿੱਚ ਪਹਿਲੀ ਵਾਰ ਕਿਸਨੇ ਲਿਖਿਆ ਸੀਗਾ? ਯੂਸਫ ਜ਼ੁਲੇਖਾ ਦਾ। ਇਹ ਮੈਂ ਤੁਹਾਨੂੰ ਦੱਸਦੀ ਨਹੀਂ ਵੀ ਯੂਸਫ ਜ਼ੁਲੇਖਾ ਦਾ ਜਿਹੜਾ ਕਿੱਸਾ ਸੀਗਾ ਕਿਹਨੇ ਲਿਖਿਆ ਸੀਗਾ। ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਯੂਸਫ ਜ਼ੁਲੇਖਾ ਦਾ ਜਿਹੜਾ ਕਿੱਸਾ ਸੀਗਾ ਸਭ ਤੋਂ ਪਹਿਲਾਂ ਕਿਹਨੇ ਲਿਖਿਆ ਸੀਗਾ। ਤੇ ਸਤਾਰ੍ਹਵਾਂ ਕਿੱਸਾ, ਸਤਾਰ੍ਹਵਾਂ ਸੌਰੀ ਕੁਐਸਚਨ ਹੈ, ਕਿੱਸਾ ਯੂਸਫ ਜ਼ੁਲੇਖਾ ਕਿਸ ਸਮੇਂ ਲਿਖਿਆ ਗਿਆ ਸੀ? ਸੋਲਾਂ ਸੌ ਸਤਾਸੀ ਦੇ ਵਿੱਚ। ਤੇ ਅਠਾਰ੍ਹਵਾਂ ਕੁਐਸਚਨ, ਕਿਸ ਰਚਨਾ ਕਰਕੇ ਹਾਫਿਜ਼ ਬਰਖੁਰਦਾਰ ਦੀ ਪ੍ਰਸਿੱਧੀ ਹੋਈ ਸੀਗੀ? ਯੂਸਫ ਜ਼ੁਲੇਖਾ ਦਾ ਕਿੱਸੇ ਕਰਕੇ ਜਿਹੜੀ ਹਾਫਿਜ਼ ਬਰਖੁਰਦਾਰ ਦੀ ਜਿਹੜੀ ਪ੍ਰਸਿੱਧੀ ਹੋਈ ਸੀ, ਇਹਨੂੰ ਸ਼ਾਹਕਾਰ ਰਚਨਾ ਵੀ ਜਿਹੜਾ ਮੰਨਿਆ ਜਾਂਦਾ ਗਾ। ਹਾਫਿਜ਼ ਬਰਖੁਰਦਾਰ ਨੂੰ ਕਿਸ ਪਾਸਿਓਂ ਇਨਾਮ ਪ੍ਰਾਪਤ ਹੋਇਆ ਸੀ? ਨਵਾਬ ਜਾਫਰ ਖਾਂ ਪਾਸਿਓਂ ਜਿਹੜਾ ਇਨਾਮ ਜਿਹੜਾ ਸੀ ਉਹਨੂੰ ਮਿਲਿਆ ਸੀਗਾ। ਵੀਹਵਾਂ ਕੁਐਸਚਨ ਆ, ਯੂਸਫ ਨੂੰ ਖੂਹ ਵਿੱਚ ਕਿਸਨੇ ਸੁਟਵਾਇਆ ਸੀਗਾ? ਉਸਦੇ ਭਰਾਵਾਂ ਨੇ ਜਿਹੜਾ ਯੂਸਫ ਨੂੰ ਕੀ ਸੀਗਾ, ਖੂਹ ਦੇ ਵਿੱਚ ਸੁਟਵਾਤਾ ਸੀਗਾ। ਯੂਸਫ ਖੂਹ ਵਿੱਚ ਕਿੰਨੇ ਸਮਾਂ ਰਿਹਾ ਸੀਗਾ? ਤਿੰਨ ਦਿਨ ਤੇ ਤਿੰਨ ਰਾਤਾਂ ਜਿਹੜਾ ਸੀਗਾ ਯੂਸਫ ਸੀਗਾ ਜਿਹੜਾ ਉਹ ਖੂਹ ਦੇ ਵਿੱਚ ਰਿਹਾ ਸੀਗਾ। ਬਾਈਵਾਂ ਕੁਐਸਚਨ ਹੈ, ਯੂਸਫ ਨੂੰ ਖੂਹ ਵਿੱਚੋਂ ਕਿਸਨੇ ਕੱਢਿਆ ਸੀਗਾ? ਕਾਫਲੇ ਵਾਲਿਆਂ ਨੇ। ਇੱਕ ਕਾਫਲਾ ਆਉਂਦਾ ਸੀਗਾ, ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਕੀ ਹੈਗਾ ਉਹਨੂੰ ਕੱਢਿਆ। ਤੇਈਵਾਂ ਕੁਐਸਚਨ, ਯੂਸਫ ਨੂੰ ਜ਼ੁਲੇਖਾ ਕਦੋਂ ਮਿਲੀ? ਬੁਢਾਪੇ ਦੇ ਵਿੱਚ ਜਿਹੜੀ ਸੀਗੀ ਉਹ ਉਹਨਾਂ ਨੂੰ ਜ਼ੁਲੇਖਾ ਸੀਗੀ ਜਿਹੜੀ, ਜ਼ੁਲੇਖਾ ਜ਼ੁਲੇਖਾ ਮਤਲਬ ਕਿ ਇੱਕ ਲੇਡੀਜ਼ ਦਾ ਨਾਮ ਆ, ਯੂਸਫ ਇੱਕ ਬੰਦੇ ਦਾ ਨਾਮ ਹੈਗਾ, ਉਹਨੂੰ ਬੁਢਾਪੇ ਦੇ ਵਿੱਚ ਮਿਲੀ ਸੀਗੀ। ਚੌਵੀਵਾਂ ਕੁਐਸਚਨ, ਹਾਫਿਜ਼ ਬਰਖੁਰਦਾਰ ਦਾ ਬਾਰਾਂ ਮਾਹ ਨੂੰ ਕਿਸ ਨੇ ਪ੍ਰਕਾਸ਼ਿਤ ਕੀਤਾ ਸੀਗਾ? ਪਿਆਰਾ ਸਿੰਘ ਪਦਮ ਨੇ, ਆਲੋਚਨਾ ਪੱਤਰਿਕਾ ਉੱਨੀ ਸੌ ਸਤਵੰਜਾ ਦੇ ਵਿੱਚ।
ਯੂਸਫ ਜ਼ੁਲੇਖਾ ਦੇ ਕਿੱਸੇ ਦਾ ਅੰਤ ਕਿਸ ਤਰ੍ਹਾਂ ਦਾ ਸੀਗਾ? ਸੁਖਾਂਤਕ ਅੰਤ ਜਿਹੜਾ ਗਾ ਮੰਨਿਆ ਜਾਂਦਾ, ਕਿਉਂਕਿ ਬੁਢਾਪੇ ਦੇ ਵਿੱਚ ਉਹਨਾਂ ਨੂੰ ਮਿਲ ਗਈ ਸੀਗਾ, ਤਾਂ ਉਹ ਸੁਖਾਂਤਕ ਅੰਤ ਆ ਜਿਹੜਾ ਉਹ ਮੰਨਿਆ ਜਾਂਦਾ ਗਾ ਯੂਸਫ ਜ਼ੁਲੇਖਾ ਦਾ। ਹਾਂਜੀ, ਇਹ ਸੀ ਸਾਡੇ ਹਾਫਿਜ਼ ਬਰਖੁਰਦਾਰ, ਜਿਨ੍ਹਾਂ ਨੇ ਕਿੱਸਾ ਲਿਖਿਆ। ਪਤਾ ਨਹੀਂ ਸਭ ਤੋਂ ਪਹਿਲਾਂ ਕਿਹੜਾ ਕਿੱਸਾ ਲਿਖਿਆ ਉਹਨਾਂ ਨੇ, ਹਨਾ? ਇਹ ਤੋਂ ਮੈਂ ਕੁਐਸਚਨ ਪੁੱਛਿਆ ਗਾ, ਉਹ ਮੈਨੂੰ ਦੱਸਣਾ। ਅਗਲਾ ਅਸੀਂ ਕਿੱਸਾਕਾਰ ਪੜਾਂਗੇ, ਬਹੁਤ ਇੰਪੋਰਟੈਂਟ ਹੈਗਾ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਮੰਨੇ ਜਾਂਦੇ ਹੈਗੇ। ਚਲੋ, ਅੱਜ ਆਪਾਂ ਇਹ ਦੋ ਕਿੱਸੇਕਾਰ ਹੀ ਕਰ ਲੈਂਦੇ ਹੈਗੇ ਕਿੱਸਾਕਾਰ, ਤੇ ਜੇ ਅੱਗੇ ਹੋਰ ਦੋ ਕਰਵਾਉਣ ਲੱਗ ਗਈ, ਉਹ ਜ਼ਿਆਦਾ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਘੰਟੇ ਦੀ ਵੀਡੀਓ ਬਣ ਜੂਗੀ। ਤੇ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜੇ ਤੁਸੀਂ ਵੀਡੀਓ ਲੰਬੀ ਦੇਖਣੀ ਪਸੰਦ ਕਰਦੇ ਹੋ ਤਾਂ ਮੈਂ ਘੰਟੇ ਦੀ ਵੀਡੀਓ ਵੀ ਬਣਾ ਦਿਆ ਕਰੂੰਗੀ, ਜਿਹਦੇ ਵਿੱਚ ਆਏਂ ਗਾ ਕਿ ਸਾਨੂੰ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੱਗਿਆ ਕਰੂਗਾ ਆਪਾਂ, ਪਰ ਜਿਹੜੇ ਜਿਵੇਂ ਇੱਕ ਟੌਪਿਕ ਉਹ ਸਾਰਾ ਪੂਰਾ ਕੰਪਲੀਟ ਕਰਵਾ ਲਿਆ ਕਰਾਂਗੇ। ਜਿਵੇਂ ਹੁਣ ਇਹਦੇ ਵਿੱਚ ਚਾਰ ਕਿੱਸਾਕਾਰ ਕਰਵਾਉਣੇ ਸੀਗੇ ਆਪਾਂ ਨੇ, ਇਹ ਤੋਂ ਬਾਅਦ ਵਾਰਿਸ ਸ਼ਾਹ ਕਰਵਾਉਣਾ ਸੀਗਾ ਤੇ ਹਾਸ਼ਮ ਕਰਵਾਉਣਾ ਸੀਗਾ, ਤੇ ਉਹ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ ਫਿਰ, ਠੀਕ ਆ? ਤੇ ਤੁਸੀਂ ਇੱਦਾਂ ਕਰਿਓ ਤੁਸੀਂ ਇੱਦਾਂ ਕਰਿਓ ਕਿ ਜਿਹੜੀ ਇਹ ਹੈਗੀ ਵੀਡੀਓ ਨੂੰ ਹੁਣ ਅੱਜ ਪੂਰਾ ਧਿਆਨ ਨਾਲ ਦੇਖ ਲਿਓ, ਪੜ੍ਹ ਲਿਓ, ਤੇ ਅਗਲੇ ਜਿਹੜੇ ਦੋ ਕਿੱਸਾਕਾਰ ਨੇ ਉਹ ਆਪਾਂ ਕੱਲ੍ਹ ਨੂੰ ਕਰਵਾ ਦਾਂਗੇ। ਪਰਸੋਂ ਨੂੰ ਫਿਰ ਆਪਾਂ ਜਿਹੜਾ ਸੱਭਿਆਚਾਰ ਨਾਲ ਰਿਲੇਟਡ ਜਿਹੜੀ ਵੀਡੀਓ ਹੈਗੀ ਉਹ ਕਰਵਾ ਦਾਂਗੇ। ਪਰ ਜੇ ਤੁਹਾਨੂੰ ਲੱਗਦਾ ਗਾ ਤਾਂ ਮੈਨੂੰ ਇਹ ਵੀਡੀਓ ਦੇ ਵਿੱਚ ਮੈਂ ਹੁਣ ਅਪਲੋਡ ਕਰ ਦੂੰਗੀ ਇਹ ਵੀਡੀਓ, ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਜੇ ਤੁਹਾਨੂੰ ਅੱਜ ਹੀ ਚਾਹੀਦੀ ਹੈਗੀ ਉਹ ਵੀਡੀਓ, ਤਾਂ ਸ਼ਾਮ ਨੂੰ ਮੈਂ ਫਿਰ ਰਾਤ ਨੂੰ ਨੌ ਦਸ ਵਜੇ ਤੱਕ ਤੁਹਾਡੀ ਵੀਡੀਓ ਹੈਗੀ ਉਹ ਬਣਾ ਕੇ ਜਿਹੜੀ ਹੈਗੀ ਦੋ ਕਿੱਸਾਕਾਰਾਂ ਦੀ ਵੀ ਪਾ ਦੂੰਗੀ। ਤਾਂ ਕੱਲ੍ਹ ਨੂੰ ਆਪਾਂ ਸੱਭਿਆਚਾਰ ਨਾਲ ਜਿਹੜੀ ਰਿਲੇਟਡ ਹੈਗੀ ਕਲਾਸ ਹੈਗੀ ਉਹ ਲਾ ਲਾਂਗੇ, ਠੀਕ ਆ? ਜੇ ਤੁਹਾਨੂੰ ਜਲਦੀ ਚਾਹੀਦੀ ਹੈਗੀ ਤਾਂ ਮੈਂ ਤੁਹਾਡੇ ਵਾਸਤੇ ਇੰਨਾ ਕਰ ਸਕਦੀ ਹਾਂ ਕਿ ਵੀ ਮੈਂ ਆਪਦਾ ਟਾਈਮ 'ਚੋਂ ਟਾਈਮ ਕੱਢ ਕੇ ਵੀ ਮੈਂ ਆਪਣੀ ਵੀਡੀਓ ਹੈਗੀ ਤੁਹਾਨੂੰ ਉਹ ਰਾਤ ਨੂੰ ਅਪਲੋਡ ਕਰ ਦੂੰਗੀ, ਤੁਸੀਂ ਦੇਖ ਲਿਓ ਜਦੋਂ ਮਰਜ਼ੀ। ਮੈਂ ਇੰਨਾ ਕਰ ਸਕਦੀ ਹਾਂ। ਜੇ ਤੁਸੀਂ ਕਹਿੰਦੇ ਹੋ ਵੀ ਹਾਂ ਵੀਡੀਓ ਵੀ ਜ਼ਿਆਦਾ ਨਾ ਹੋਵੇ, ਹੈ ਨਾ, ਜਾਂ ਫਿਰ ਆਪਾਂ ਇੱਦਾਂ ਕਰਿਆ ਕਰਾਂਗੇ ਵੀ ਜਿਹੜੇ ਚਾਰ ਜਿਹੜੇ ਉਹ ਟੌਪਿਕ ਸੀਗੇ ਅੱਗੇ, ਜਿਵੇਂ ਹੁਣ ਆਪਾਂ ਪੂਰੀ ਕਲਾਸ ਦੇ ਵਿੱਚ ਉਹ ਵੱਡੀ ਵੀਡੀਓ ਬਣਾ ਲਿਆ ਕਰਾਂਗੇ, ਉਹਦੇ ਵਿੱਚ ਆਪਾਂ ਜਿਹੜੀ ਪੂਰੀ ਸਾਰੀ ਡਿਟੇਲ ਹੈਗੀ ਉਹ ਕਰਵਾ ਦਿਆ ਕਰਾਂਗੇ ਤੁਹਾਨੂੰ। ਜੇ ਤੁਹਾਨੂੰ ਕਮੈਂਟ ਦੇ ਵਿੱਚ ਦੱਸ ਦਿਓ ਜੇ ਤੁਹਾਨੂੰ ਵੀਡੀਓ ਵੱਡੀ ਚਾਹੀਦੀ ਹੈ ਤਾਂ ਆਪਣੇ ਸਾਰੇ ਟੌਪਿਕ ਕਲੀਅਰ ਹੋ ਜਾਇਆ ਕਰਨਗੇ ਉਹਦੇ ਵਿੱਚ। ਜੇ ਮੈਂ ਇਹਨੂੰ ਵੱਡੀ ਬਣਾਉਂਦੀ ਤਾਂ ਹੁਣ ਇਹਦੇ ਵਿੱਚ ਵਾਰਿਸ ਸ਼ਾਹ ਤੇ ਹਾਸ਼ਮ ਸ਼ਾਹ ਇਹ ਦੋਨੇ ਕੰਪਲੀਟ ਹੋ ਜਾਂਦੇ, ਠੀਕ ਆ? ਤੇ ਫਿਰ ਕਈ ਵਾਰ ਮੈਨੂੰ ਐਂ ਲੱਗਦਾ ਵੀ ਬੱਚੇ ਸ਼ਾਇਦ ਬੋਰ ਹੋ ਜਾਂਦੇ ਹੈਗੇ, ਹਨਾ, ਤਾਂ ਛੋਟੀ ਵੀਡੀਓ ਨੂੰ ਉਹ ਧਿਆਨ ਨਾਲ ਚੰਗੀ ਤਰ੍ਹਾਂ ਦੇਖ ਲੈਂਦੇ ਆ, ਅਗਲਾ ਫਿਰ ਨੈਕਸਟ ਵਾਰ ਥੋੜ੍ਹਾ ਥੋੜ੍ਹਾ ਕੰਮ ਮਤਲਬ ਕਿ ਕਰਕੇ ਉਹ ਜ਼ਿਆਦਾ ਠੀਕ ਰਹਿੰਦੇ ਹੈਗੇ। ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਕਿੱਦਾਂ ਦੀ ਵੀਡੀਓ, ਜੇ ਲੰਬੀ ਚਾਹੀਦੀ ਤਾਂ ਲੰਬੀ ਵੀ ਆਪਾਂ ਬਣਾ ਦਿਆ ਕਰਾਂਗੇ, ਉਹਦੇ ਨਾਲ ਉਹਦੇ ਨਾਲ ਤੁਹਾਡੇ ਨਾਲ ਜਿਹੜੇ ਛੇਤੀ ਕਵਰ ਹੋਣਗੇ ਜਿਹੜੇ ਤੁਹਾਡੇ ਟੌਪਿਕ ਨੇ। ਧੰਨਵਾਦ ਜੀ।